I feel privileged to extend our the world must be highest in the world also, I think. Second, second highest in the world. He has he performed the country's first transplant in nineteen ninety-eight. He was awarded
ਤਿੰਨ ਸਾਲ ਹੋ ਗਏ ਤੇ ਇਹਨਾਂ ਦੇ ਵਾਈਫ ਨੇ ਆਪਣਾ ਅੱਧਾ ਲਿਵਰ ਨੂੰ ਦਿੱਤਾ ਸੀ। ਆਪ ਬਤਾਨਾ ਚਾहेंगे?
ਹਾਂਜੀ, ਮੈਂ ਬਿਲਕੁਲ ਸਹੀ ਹੈ ਤੇ ਤਰੀਕੇ ਨਾਲ ਸਰ ਨੇ, ਜਿਵੇਂ ਸੋਨੀ ਸਰ ਨੇ ਦੱਸਿਆ ਕਿ ਦੋ ਹਜ਼ਾਰ ਸਤਾਰਾਂ ਦਸੰਬਰ ਦੋ ਹਜ਼ਾਰ ਸਤਾਰਾਂ 'ਚ ਹੋਇਆ ਸੀ ਤੇ ਠੀਕ ਹੈ, ਵਧੀਆ ਸਰਵਾਈਵ ਕਰ ਰਹੀ ਹਾਂ। ਜੇ ਕੋਈ ਪ੍ਰੋਬਲਮ ਹੋਵੇ ਤੇ ਡਾਕਟਰ ਸਾਹਿਬ ਅਵੇਲੇਬਲ ਹੈਗੇ ਆ, ਈਜ਼ੀਲੀ ਕੰਟੈਕਟ 'ਤੇ ਆ ਜਾਂਦੇ। ਮੰਥ 'ਤੇ ਇੱਕ ਵਾਰੀ ਓਪੀਡੀ ਇੱਥੇ ਲੈਣ ਵਾਸਤੇ ਸਪੈਸ਼ਲ ਦਿੱਲੀ ਤੋਂ ਸਪੈਸ਼ਲਿਸਟ ਡਾਕਟਰ ਲੀਵਰ ਦੇ ਆਉਂਦੇ ਆ ਤੇ ਉਹਨਾਂ ਨਾਲ ਕੰਟੈਕਟ ਹੋ ਜਾਂਦਾ ਸੀ। ਉਹ ਟੈਕਸਟ ਮੈਸੇਜ ਚਾਹੇ WhatsApp ਕਰਦੇ, ਚਾਹੇ ਕਾਲ ਕਰ ਦੇਣ। ਤੇ ਕੋਈ ਵੀ ਜੇ ਵੈਸੇ ਕੋਈ ਇੰਨੀ ਪ੍ਰੋਬਲਮ ਨਹੀਂ ਆ ਰਹੀ, ਜੇ ਕੋਈ ਮਾੜਾ ਮੋਟਾ ਤੁਹਾਨੂੰ ਪਤਾ ਹੈ ਕਿ ਕੋਈ ਵਹਿਮ ਆ ਜਾਵੇ ਮਨ 'ਚ, ਕੰਟੈਕਟ।
ਤੁਸੀਂ ਇਹ ਦੱਸੋ ਕਿ ਤੁਹਾਡੀ ਲਾਈਫ ਤੇ ਜਿਹੜਾ ਟ੍ਰਾਂਸਪਲਾਂਟ ਨਹੀਂ ਹੋਇਆ, ਉਹਦੇ 'ਚ ਕੋਈ ਫਰਕ ਹੈ ਕਿ ਨਹੀਂ?
ਹਾਂ, ਫਰਕ ਜੀ, ਮੈਂ ਸਭ ਤੋਂ ਵੱਡਾ ਇਹ ਫਰਕ ਸਮਝਦਾ ਹਾਂ ਕਿ ਜਿਵੇਂ ਸਰਵਾਈਵ ਤੇ ਉਹ ਵੀ ਕਰ ਰਿਹਾ ਜੀ, ਪੇਸ਼ੈਂਟ ਵੀ ਸਰਵਾਈਵ ਕਰ ਰਿਹਾ ਜਿਹਨੂੰ ਟ੍ਰਾਂਸਪਲਾਂਟ ਦੀ ਲੋੜ ਹੈ ਜਾਂ ਲੀਵਰ ਸਰੋਸਿਸ ਜਾਂ ਕੈਂਸਰ ਜਾਂ ਹੋਰ ਰੱਬ ਨਾ ਕਰੇ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਤੇ
ਨਹੀਂ, ਆਈ ਆਈ ਮੈਂਟ ਕਿ ਤੁਹਾਡਾ ਟ੍ਰਾਂਸਪਲਾਂਟ ਹੋਇਆ, ਮੇਰਾ ਨਹੀਂ ਹੋਇਆ।
ਹਾਂਜੀ ਹਾਂਜੀ ਠੀਕ ਮੇਰਾ ਹੀ ਹੋਇਆ।
ਤੇ ਤੇ ਤੁਹਾਡੀ ਲਾਈਫ ਉਸ ਤਰ੍ਹਾਂ ਹੀ ਚੱਲਦੀ ਹੈ ਜਿੱਦਾਂ ਕੋਈ ਨਾਰਮਲ ਬੰਦਾ ਹੁੰਦਾ ਹੈ ਬਿਨਾਂ ਟ੍ਰਾਂਸਪਲਾਂਟ ਵਾਲਾ।
ਹਾਂਜੀ ਹਾਂਜੀ ਬਿਲਕੁਲ।
ਇਹ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ।
ਨਹੀਂ, ਬਿਲਕੁਲ, ਮੇਰੀ ਲਾਈਫ ਉਦਾਂ ਹੀ ਚੱਲ ਰਹੀ ਹੈ ਜਿਵੇਂ ਨਾਰਮਲ ਬੰਦੇ ਦੀ ਲਾਈਫ ਚੱਲ ਰਹੀ ਹੈ। ਐਕਚੁਅਲੀ ਮੈਂ ਜ਼ਿਆਦਾ ਓਵਰ ਕੌਨਫੀਡੈਂਟ ਹੋ ਜਾਂਦਾ ਨਾਰਮਲ ਬੰਦੇ
ਨਹੀਂ, ਚੰਗੀ ਗੱਲ ਹੈ।
ਜਿਸ ਤਰ੍ਹਾਂ ਪਹਿਲੇ ਪ੍ਰੋਬਲਮਸ ਆਉਂਦੀ ਸੀ, ਹੁਣ ਬਿਲਕੁਲ ਨਾਰਮਲ ਲਾਈਫ ਜੀ ਰਿਹਾ ਥੋੜਾ। ਕੋਈ ਦਿੱਕਤ ਨਹੀਂ, ਕੋਈ ਖਾਣ ਪੀਣ ਦੀ ਪ੍ਰੋਬਲਮ ਨਹੀਂ ਆ ਰਹੀ। ਇਸ ਤਰ੍ਹਾਂ ਬਹੁਤ ਵਧੀਆ ਅੱਛੀ ਲਾਈਫ ਚੱਲ ਰਹੀ ਹੈ, तो बड़ा अच्छा फील हो रहा है।
ਬਿਲਕੁਲ ਪਰਫੈਕਟ ਹਾਂ।
ਹਾਂਜੀ।
ਬਿਲਕੁਲ ਠੀਕ ਠਾਕ ਹੈ। ਐਕਚੁਅਲੀ ਅਸੀਂ ਜਾ ਰਹੇ ਸੀ ਕਿ ਕਿਉਂਕਿ ਮੇਰੇ ਦੋ ਸੀ ਸਿਜ਼ੇਰੀਅਨ ਹੋਏ ਆ ਬੇ- ਅਹ ਮੇਰੇ ਬੇਟੇ, ਔਰ ਬਾਅਦ ਵਿੱਚ ਫਿਰ ਮੇਰਾ ਰੀਸੈਂਟਲੀ ਥੋੜੀ ਦੇਰ ਪਹਿਲੇ ਗੋਲ ਬਲੈਡਰ ਦਾ ਆਪਰੇਟ ਹੋਇਆ ਸੀ, ਔਰ ਫਿਰ ਅਹ, ਅਸੀਂ ਬਹੁਤ ਜ਼ਿਆਦਾ ਡਰ ਰਹੇ ਸੀ ਕਿ ਹੁਣ ਫਿਰ ਆਪਰੇਟ ਇੰਨਾ ਔਰ ਬਹੁਤ ਵੱਡਾ ਆਪਰੇਟ। ਫਿਰ ਮੇਰੇ ਫਾਦਰ ਇਨ ਲੋ ਬੋਲੇ, ਨਹੀਂ, ਅਸੀਂ ਰੋਬੋਟਿਕ ਕਰਾਂਗੇ, ਕਿ ਇੰਨਾ ਵੱਡਾ ਹੁਣ ਫਿਰ ਫੋਰਥ ਆਪਰੇਟ ਹੋਣਾ ਹੈ, ਕਿ ਅਸੀਂ ਲਾਈਫ ਸੇਵ ਕਰਨੀ ਹੈ, ਅਸੀਂ ਕਿਸੇ ਦੀ ਲਾਈਫ ਨੂੰ ਹੋਰ ਕਿਸੇ ਦੀ ਲਾਈਫ ਨੂੰ ਕਿਉਂ ਰਿਸਕ ਚ ਡਾਲੀਏ। ਇਸ ਲਈ ਮੇਰੇ ਫਾਦਰ ਇਨ ਲੋ ਦਾ ਸਪੈਸ਼ਲ thanks ਕਿ ਉਹਨਾਂ ਨੇ ਕਰਵਾਇਆ।
ਇਹ ਕਿ ਡਾਕਟਰ ਸਾਹਿਬ ਦੱਸਿਆ ਇਕਬਾਲ ਸਿੰਘ ਲੂਥਰਾ, ਮੈਂ ਲਾਇਨਸ ਕਲੱਬ ਦਾ ਡਿਸਟ੍ਰਿਕਟ ਗਵਰਨਰ ਵੀ ਹੈ, ਜਿਹੜੀ ਕਿ ਵਰਲਡ ਲਾਰਜੈਸਟ ਇੰਟਰਨੈਸ਼ਨਲ ਐਸੋਸੀਏਸ਼ਨ ਹੈ, ਜਿਹੜੀ ਦੋ ਸੌ ਚੌਦਾਂ ਦੇਸ਼ਾਂ ਦਾ ਹੈ। ਤੇ ਮੈਨੂੰ ਬਾਰਾਂ ਜੂਨ ਦੋ ਹਜ਼ਾਰ ਤੇਈ ਨੂੰ ਪਤਾ ਲੱਗਾ ਕਿ ਅਸੀਂ ਡਾਕਟਰ ਸੋਹਣ ਨੂੰ ਜਾ ਕੇ ਮਿਲੇ ਔਰ ਮੇਰੀ ਵਾਈਫ ਜਿਸ ਨੇ ਮਿਲੀ ਸੀ ਤੇ ਰੋਣ ਲੱਗ ਪਈ। ਪਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਡਾਕਟਰ ਸੋਹਣ ਨੇ ਕਿਹਾ ਸੀਗਾ ਕਿ ਭੈਣ ਜੀ, ਜਿਸ ਤਰ੍ਹਾਂ ਹੀ ਤੁਸੀਂ ਸਰਦਾਰਾਂ ਨੂੰ ਲੈ ਕੇ ਆਏ ਹੋ, ਦੋਵਾਂ ਸਰਦਾਰਾਂ ਨੂੰ ਉਸ ਤਰ੍ਹਾਂ ਹੀ ਲੈ ਕੇ ਜਾਓਗੇ। ਔਰ ਵਾਕਈ ਅਸੀਂ ਉਸੇ ਤਰ੍ਹਾਂ ਮੈਂ ਤੇ ਮੇਰਾ ਬੇਟਾ ਬਿਲਕੁਲ ਫਿੱਟ ਆ, ਕੋਈ ਪ੍ਰੋਬਲਮ ਨਹੀਂ। ਹਾਂ, ਇਹ ਜ਼ਰੂਰੀ ਹੈ ਕਿ ਇਸ ਦੇ ਉੱਤੇ ਕੋਈ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਡਾਕਟਰ ਸਾਹਿਬ, ਮੇਰੀ ਵਾਈਫ ਨੂੰ ਫਿਰ ਹੁੰਦਾ ਨਹੀਂ, ਮੈਂ ਬਿਲਕੁਲ ਫਿੱਟ ਹਾਂ ਔਰ ਕੋਈ ਗੱਲਾਂ ਧਿਆਨ ਵੀ ਡਾਕਟਰ ਸਾਹਿਬ ਜਿਸ ਤਰ੍ਹਾਂ ਕਿ ਡਾਇਰੈਕਸ਼ਨ ਦੇ ਮੁਤਾਬਕ ਉਸ ਤਰ੍ਹਾਂ ਉਸ ਤਰ੍ਹਾਂ ਸਾਨੂੰ ਪਰਹੇਜ਼ ਵੀ ਕਰਨਾ ਚਾਹੀਦਾ ਹੈ, ਦਵਾਈ ਮੈਡੀਸਿਨ ਲੈਣੀ ਚਾਹੀਦੀ ਹੈ, ਵੇਲੇ ਕੋਲੇ ਦਿਖਾਉਣਾ ਵੀ ਚਾਹੀਦਾ ਹੈ। ਔਰ ਮੈਂ ਇਸ ਵੇਲੇ ਕੋਈ ਕੋਈ ਪ੍ਰੋਬਲਮ ਥੋੜ੍ਹੇ ਦਿਨ ਪਹਿਲਾਂ ਵੀ ਪ੍ਰੋਬਲਮ ਛੋਟੀ ਮੋਟੀ ਆਉਂਦੀ ਹੈ, ਪਰ ਜੇ ਅਸੀਂ ਡਾਕਟਰ ਸਾਹਿਬ ਨੂੰ ਫੋਲੋ ਕਰੀਏ ਵੀ ਇਹ ਪ੍ਰੋਬਲਮ ਆ ਗਈ ਦੱਸ ਦਈਏ, ਔਰ ਜਾਂ ਵੀਡੀਓ ਕਾ ਸਭ ਤੋਂ ਵੱਡਾ ਇੱਥੇ ਫਾਇਦਾ ਇਹ ਹੈ ਕਿ ਗੁੜਗਾਉਂ ਜਾਣ ਦੀ ਬਜਾਏ ਵੀ ਵੀਡੀਓ ਕਾਨਫਰੈਂਸਿੰਗ ਤੇ ਤੁਸੀਂ ਆਪਾਂ ਦਿਖਾ ਸਕਦੇ ਡਾਕਟਰ, ਔਰ ਦਿਖਾ ਕੇ ਤੇ ਤੁਸੀਂ ਜੋ ਹੈ ਸਾਰਾ ਕੁਝ ਪੁੱਛ ਸਕਦੇ ਹੋ, ਸਾਰੀਆਂ ਰਿਪੋਰਟਾਂ ਭੇਜ ਸਕਦੇ ਹੋ, ਸਭ ਕੁਝ ਕਰ ਸਕਦੇ, ਬੜੀ ਵੱਡੀ ਫੈਸਿਲਿਟੀ। ਨਹੀਂ ਤੇ ਕੌਣ ਬਾਰ-ਬਾਰ ਜਾਵੇ, ਗੁੜਗਾਉਂ ਜਾਵੇ, ਚੈੱਕ ਕਰਾਉਣ ਲਈ ਜਾਵੇ, ਇਹ ਬਹੁਤ ਵੱਡੀ। ਔਰ ਇਹਨਾਂ ਦੀ ਇੰਸ਼ੋਰੈਂਸ ਦੇ ਨਾਲ ਮੈਂ ਆਪਾਂ ਅੱਜ ਠੀਕ ਆ। ਮੈਂ ਤੇ ਡਾਕਟਰ ਸੋਹਣ ਦੀ ਫਸਟ।
ਪਹਿਲਾਂ ਤੇ ਸਤਿ ਸ਼੍ਰੀ ਅਕਾਲ
ਤੁਸੀਂ ਤਿੰਨ ਵਜੇ ਆਉਣਾ।
ਮੇਰੀ ਹਾਲਤ ਬਹੁਤ ਜ਼ਿਆਦਾ ਮਾੜੀ ਹੋ ਚੁੱਕੀ ਸੀ। ਮੇਰੇ ਪੇਟ ਵਿੱਚ ਪਾਣੀ ਭਰ ਚੁੱਕਾ ਸੀ। ਮੇਰੇ ਹੱਥ ਪੈਰ ਸੁੱਜ ਕੇ ਸਵੈਲਿੰਗ ਹੋ ਕੇ ਆ ਐਡੇ ਐਡੇ ਹੋ ਗਏ ਸੀ। ਅਸੀਂ ਤੇ ਸਿਰਫ ਚੈਨਲ ਸਾਰਿਆਂ ਨੂੰ ਦੇਖਿਆ, ਇਹਨਾਂ ਨੇ ਕਿਹਾ ਵੀ ਇਹਨਾਂ ਦੀ ਸਰਜਰੀ ਹੋਈ ਹੈ। ਸਰ ਹੋਣੀ ਮੇਰੇ ਵਾਸਤੇ ਰੱਬ ਬਣ ਕੇ ਆਏ ਨੇ। ਅੱਜ ਇਹਨਾਂ ਦੀ ਵਜ੍ਹਾ ਕਰਕੇ ਮੈਂ ਆਪਣੇ ਪਰਿਵਾਰ ਵਿੱਚ ਹੱਸਦਾ ਖੇਡਦਾ ਨਹੀਂ। ਪਰਮਾਤਮਾ ਇਹਨਾਂ ਦੀ ਲੰਬੀ ਲੰਬੀ ਉਮਰ।
Thank you, sir.
Thank you, thank you. ਮੈਂ doctor Arvinder Soina, Chairman and Chief Surgeon, Medanta Institute of Liver Transplantation, ਤੇ ਅ, ਅਸੀਂ ਅੱਜ ਇੱਥੇ ਮਿਲ ਰਹੇ ਹਾਂ। ਮੇਦਾਂਤਾ ਹਸਪੀਟਲ ਤੇ ਹਰਤੇਜ ਹਸਪੀਟਲ ਕੋਲੈਬੋਰੇਟ ਕਰ ਰਹੇ ਨੇ ਤੇ ਇੱਕ ਐਡਵਾਂਸਡ ਲਿਵਰ ਡਿਜ਼ੀਜ਼ਸ ਦੇ ਟ੍ਰੀਟਮੈਂਟ ਵਾਸਤੇ ਲਿਵਰ ਕਲੀਨਿਕ ਸ਼ੁਰੂ ਕਰ ਰਹੇ ਹਾਂ ਜੀ। ਸੋ ਅੰਮ੍ਰਿਤਸਰ ਨਾਲ ਸਾਡੀ ਬਹੁਤ ਪੁਰਾਣੀ ਐਸੋਸੀਏਸ਼ਨ ਹੈ। ਇੱਥੇ ਕਈ ਸੌ ਲੋਕ ਸਾਡੇ ਕੋਲੋਂ ਟ੍ਰਾਂਸਪਲਾਂਟ ਕਰਾ ਕੇ ਗਏ ਨੇ ਆਪਣੀ ਸੀਰੀਅਸ ਲਿਵਰ ਡਿਜ਼ੀਜ਼ ਵਾਸਤੇ ਤੇ ਲਿਵਰ ਕੈਂਸਰ ਵਾਸਤੇ। ਉਹਨਾਂ ਚੋਂ ਕੁਝ ਲੋਕਾਂ ਨੂੰ ਅਸੀਂ ਬੁਲਾਇਆ ਹੋਇਆ ਹੈ ਜਿਹੜੇ ਹੁਣ ਤਿੰਨ ਸਾਲ, ਪੰਜ ਸਾਲ, ਦਸ, ਪੰਦਰਾਂ ਸਾਲ ਹੋ ਗਏ ਟ੍ਰਾਂਸਪਲਾਂਟ ਨੂੰ ਤੇ ਉਹ ਲੋਕ ਆਪਣੀ ਲਾਈਫ ਨਾਰਮਲ ਲੀਡ ਕਰ ਰਹੇ ਨੇ। ਤੇ ਇਹੀ ਅਨਾਉਂਸ ਕਰਨਾ ਸੀ ਕਿ ਇਹ ਲਿਵਰ ਕਲੀਨਿਕ ਹੁਣ ਚਾਲੂ ਹੋ ਗਈ ਹੈ ਫॉर ਐਡਵਾਂਸ ਲਿਵਰ ਟ੍ਰੀਟਮੈਂਟ, ਤਾਂ ਕਿ ਜਿਹੜੇ ਅੰਮ੍ਰਿਤਸਰ ਦੇ ਲੋਕ ਨੇ ਤੇ ਨੇੜੇ ਏਰੀਆਜ਼ ਜਿਹੜੇ ਹੈਗੇ ਪੰਜਾਬ ਦੇ ਜਿਹੜੇ ਲੋਕ ਨੇ, ਉਹ ਲਿਵਰ ਟ੍ਰੀਟਮੈਂਟ ਅਵੇਲ ਕਰ ਪਾਣ। ਕੰਸਲਟੇਸ਼ਨ ਇੱਥੇ ਹੀ ਹੋ ਜਾਏ, ਚਾਹੇ ਆਪਰੇਸ਼ਨ ਤੇ ਚਾਹੇ ਦਵਾਈਆਂ ਦੀ ਲੋੜ ਹੈ ਤੇ ਉਹਦੇ ਪਹਿਲੇ ਵੀ ਕੰਸਲਟੇਸ਼ਨ ਹੋ ਜਾਏਗੀ ਤੇ ਆਪਰੇਸ਼ਨ ਦੇ ਬਾਅਦ ਵੀ ਫਾਲੋ ਅਪ ਵੀ ਹੋ ਜਾਏਗਾ। ਤੇ ਦੂਸਰੀ ਚੀਜ਼ ਹੈ ਕਿ ਮੈਂ ਕਹਿਣਾ ਚਾਹਾਂਗਾ ਕਿ ਲਿਵਰ ਡਿਜ਼ੀਜ਼ ਦੀ ਪ੍ਰੀਵੈਂਸ਼ਨ ਦਾ ਥੋੜਾ ਅਵੇਅਰਨੈਸ ਪਬਲਿਕ ਨੂੰ ਹੋਣੀ ਚਾਹੀਦੀ ਹੈ ਜੀ। ਤੇ ਲਿਵਰ ਡਿਜ਼ੀਜ਼ ਜਿਹੜੀ ਅਡਲਟਸ ਦੇ ਵਿੱਚ ਹੁੰਦੀ ਹੈ, ਉਹ ਚਾਰ ਕਾਰਨ ਹੁੰਦੇ ਹੈ। ਇੱਕ ਹੁੰਦਾ ਹੈ ਐਲਕੋਹਲਿਕ ਲਿਵਰ ਡਿਜ਼ੀਜ਼, ਜਿਹੜਾ ਐਲਕੋਹਲ ਦਾ ਸੇਵਨ ਜ਼ਿਆਦਾ ਕੀਤਾ ਜਾਵੇ ਤੇ ਉਹਦੇ ਨਾਲ ਲਿਵਰ ਖਰਾਬ ਹੋ ਜਾਂਦਾ ਹੈ।
ਦੂਜਾ non alcoholic fatty liver disease, ਜਿਹੜੀ ਜਿਹੜੇ ਡਾਇਬਟਿਕਸ ਹੁੰਦੇ ਨੇ, ਸਪੈਸ਼ਲੀ ਅਨਕੰਟਰੋਲਡ ਡਾਇਬਟੀਜ਼ ਨਾਲ ਜਾਂ ਲਿਪਿਡਸ ਦੀ, ਕੋਲੇਸਟ੍ਰੋਲ ਦੀ ਖਰਾਬੀ ਨਾਲ ਜਾਂ ਮੋਟਾਪੇ ਨਾਲ ਜਾਂ ਪੂਅਰ ਲਾਈਫ ਸਟਾਈਲ ਨਾਲ ਔਰ a combination of all these factors, ਉਹਦੇ ਨਾਲ ਹੁੰਦੀ ਹੈ। ਤੀਜੀ ਜਿਹੜੀ ਡਿਜ਼ੀਜ਼ ਲਿਵਰ ਦੀ ਹੁੰਦੀ ਹੈ, ਉਹ ਹੈਪੇਟਾਈਟਿਸ ਸੀ, ਚੌਥਾ ਹੈਪੇਟਾਈਟਿਸ ਬੀ। ਇਹ ਚਾਰੋਂ ਡਿਜ਼ੀਜ਼ਸ ਐਕਚੁਅਲੀ ਪ੍ਰੀਵੈਂਟੇਬਲ ਨੇ। ਐਲਕੋਹਲ ਆਫ ਕੋਰਸ ਜ਼ਿਆਦਾ ਨਾ ਲਿੱਤੀ ਜਾਵੇ, non alcoholic disease, diabetes control ਹੋਵੇ, weight control ਹੋਵੇ, ਲਿਪਿਡਸ ਕੰਟਰੋਲ ਹੋਣ। ਹੈਪੇਟਾਈਟਿਸ ਸੀ ਤੇ ਬੀ ਦਾ ਦਵਾਈਆਂ ਨਾਲ ਇਲਾਜ ਹੈ ਜੇ ਅਰਲੀ ਸਟੇਜ ਤੇ ਪਕੜੀ ਜਾਵੇ, ਤੇ ਹੈਪੇਟਾਈਟਿਸ ਬੀ ਦਾ ਵੈਕਸੀਨੇਸ਼ਨ ਹੈ ਜਿਹੜਾ ਸਭ ਨੂੰ ਲੱਗਣਾ ਚਾਹੀਦਾ। ਸੋ ਇਹ ਤਰੀਕੇ ਨੇ ਲਿਵਰ ਡਿਜ਼ੀਜ਼ ਪ੍ਰੀਵੈਂਟ ਕਰਨ ਦੇ। ਲਿਵਰ ਡਿਜ਼ੀਜ਼ ਪ੍ਰੀਵੈਂਟ ਕਰਨਾ ਮਤਲਬ ਲਿਵਰ ਕੈਂਸਰ ਵੀ ਪ੍ਰੀਵੈਂਟ ਕਰਨਾ ਹੁੰਦਾ ਹੈ, ਕਿਉਂਕਿ ਲਿਵਰ ਕੈਂਸਰ ਲਿਵਰ ਦੀ ਖਰਾਬੀ ਦੇ ਵਿੱਚ ਹੀ ਪੈਦਾ ਹੁੰਦਾ ਹੈ। ਤੇ ਜੇ ਇਹ ਲਿਵਰ ਡਿਜ਼ੀਜ਼ ਵੱਧ ਜਾਵੇ, ਫਿਰ ਇਹ ਵੀ ਪਬਲਿਕ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਲਿਵਰ ਟ੍ਰਾਂਸਪਲਾਂਟ ਬਹੁਤ ਹੀ ਸਕਸੈਸਫੁਲ ਆਪਰੇਸ਼ਨ ਹੈ ਤੇ ਲਿਵਰ ਟ੍ਰਾਂਸਪਲਾਂਟ ਨਾਲ ਜ਼ਿੰਦਗੀ, ਬੰਦੇ ਦੀ ਜ਼ਿੰਦਗੀ ਤੇ ਬੰਦੇ ਦੀ ਫੈਮਿਲੀ ਦੀ ਜ਼ਿੰਦਗੀਆਂ ਚੇਂਜ ਹੁੰਦੀਆਂ ਨੇ। ਉਹ ਤੁਸੀਂ ਆਪਣੇ ਸਾਹਮਣੇ ਦੇਖਿਆ ਹੀ ਹੈ। ਸੋ ਲਿਵਰ ਟ੍ਰਾਂਸਪਲਾਂਟ ਕਿਸ ਤਰ੍ਹਾਂ ਹੁੰਦਾ ਹੈ? ਲਿਵਰ ਟ੍ਰਾਂਸਪਲਾਂਟ ਹੁੰਦਾ ਹੈ ਕਿ ਇੱਕ ਡੋਨਰ ਚਾਹੀਦਾ ਹੁੰਦਾ ਹੈ ਲਿਵਰ ਦਾ। ਉਹ ਜੇ ਬ੍ਰੇਨ ਡੈਡ ਪਰਸਨ ਹੋਵੇ, ਯਾਨੀ ਕਿ ਆਈਸੀਯੂ ਦੇ, ਨਿਊਰੋ ਆਈਸੀਯੂ ਦੇ ਵਿੱਚ ਬ੍ਰੇਨ ਦੀ ਇੰਜਰੀ ਹੋ ਨਾਲ ਉਹ ਪਏ ਹੋਏ ਨੇ, ਇਲਾਜ ਨਾਲ ਠੀਕ ਨਹੀਂ ਹੋਏ, ਬ੍ਰੇਨ ਡੈਥ ਹੋ ਗਈ, ਤੇ ਫੈਮਿਲੀ ਉਹਨਾਂ ਦੇ ਆਰਗਨਸ ਡੋਨੇਟ ਕਰ ਸਕਦੀ ਹੈ, ਉਹਨੂੰ ਕਹਿੰਦੇ ਕੈਡਾਵਰਿਕ ਡੋਨੇਸ਼ਨ। ਦੂਜਾ ਹੁੰਦਾ ਹੈ ਲਿਵਿੰਗ ਪਰਸਨ ਆਪਣਾ ਅੱਧਾ ਲਿਵਰ ਦਿੰਦਾ ਹੈ, ਉਹਨੂੰ ਕਹਿੰਦੇ ਲਿਵਿੰਗ ਡੋਨੇਸ਼ਨ। ਇੰਡੀਆ ਦੇ ਵਿੱਚ ਅੱਸੀ ਪਰਸੈਂਟ, ਪਚਾਸੀ ਪਰਸੈਂਟ ਲਿਵਿੰਗ ਡੋਨੇਸ਼ਨ ਹੁੰਦੀ ਹੈ ਤੇ ਦਸ ਪੰਦਰਾਂ ਵੀਹ ਪਰਸੈਂਟ ਡਿਸੀਜ਼ਡ ਡੋਨੇਸ਼ਨ ਹੁੰਦੀ ਹੈ ਔਰ ਕੈਡਾਵਰਿਕ ਡੋਨੇਸ਼ਨ ਹੁੰਦੀ ਹੈ। ਤੇ ਲਿਵਿੰਗ ਡੋਨਰ ਹੋਣਾ ਫੈਮਿਲੀ ਦਾ ਜ਼ਰੂਰੀ ਹੈ, ਅਠਾਰਾਂ ਤੋਂ ਪਚਵੰਜਾ ਏਜ ਹੋਵੇ, ਓਵਰਵੇਟ ਨਾ ਹੋਣ ਤੇ ਬਲੱਡ ਗਰੁੱਪ ਮੈਚਿੰਗ ਹੋਵੇ। ਤੇ ਇਹੋ ਜਿਹੇ ਇਨਸਾਨ ਆਪਣਾ ਅੱਧਾ ਲਿਵਰ ਦੇ ਕੇ ਪੰਜ ਛੇ ਦਿਨ ਚ ਘਰ ਚਲੇ ਜਾਂਦੇ ਆ, ਡਿਸਚਾਰਜ ਹੋ ਜਾਂਦੇ ਆ। ਮਹੀਨੇ ਚ ਉਹਨਾਂ ਦੀ ਲਾਈਫ ਨਾਰਮਲ ਆ ਜਾਂਦੀ ਹੈ, ਕੋਈ ਦਵਾਈਆਂ ਨਹੀਂ ਚੱਲਦੀਆਂ, ਕੋਈ ਫੋਲੋ ਅਪ ਨਹੀਂ ਚੱਲਦਾ। ਤਾਂ living donation is completely safe. ਤੇ ਅੱਜ ਕੱਲ੍ਹ ਅਸੀਂ ਰੋਬੋਟਿਕ ਸਰਜਰੀ ਨਾਲ ਬਿਨਾਂ ਸਕਾਰ ਦੇ ਲਿਵਿੰਗ ਡੋਨੇਸ਼ਨ ਲਿਵਰ ਦੀ ਕਰਨੇ ਆ। ਉਹ ਪੇਸ਼ੈਂਟ ਜਿਨ੍ਹਾਂ ਨੇ ਕਰਾਈ ਹੈ, ਉਹ ਵੀ ਇੱਥੇ ਹੈਗੇ ਨੇ। ਤੇ ਪੇਸ਼ੈਂਟ ਦਾ ਕਿਸ ਤਰ੍ਹਾਂ ਹੁੰਦਾ ਹੈ? ਪੇਸ਼ੈਂਟ ਨੂੰ ਪੂਰਾ ਲਿਵਰ ਅਸੀਂ ਕੱਢ ਦਿੰਨੇ ਆ ਤੇ ਰਾਈਟ ਸਾਈਡ ਦਾ ਜਿਹੜਾ ਡੋਨਰ ਦਾ ਲਿਵਰ ਹੈ, ਉਹ ਲਗਾ ਦਿੰਨੇ ਆ। ਉਹਦੇ ਬਾਅਦ ਦਸ ਪੰਦਰਾਂ ਦਿਨ ਚ ਉਹਨਾਂ ਦਾ ਡਿਸਚਾਰਜ ਹੋ ਜਾਂਦਾ ਹੈ। ਦੋ ਮਹੀਨੇ ਚ ਉਹਨਾਂ ਦੀ ਲਾਈਫ ਨਾਰਮਲ ਆ ਜਾਂਦੀ ਹੈ, ਹਰ ਤਰੀਕੇ ਨਾਲ, ਚੱਲਣਾ ਫਿਰਨਾ, ਖਾਣਾ ਪੀਣਾ, personal life, working, travelling, driving, ਹਰ ਚੀਜ਼ ਬੰਦਾ ਕਰ ਸਕਦਾ ਹੈ। ਲੇਕਿਨ ਇੱਕ ਜਾਂ ਦੋ ਦਵਾਈ ਹਮੇਸ਼ਾ ਖਾਣੀ ਪੈਂਦੀ ਹੈ ਤੇ ਫੋਲੋ ਅਪ ਵੀ ਕਰਨਾ ਪੈਂਦਾ ਹੈ, ਲੇਕਿਨ ਲਾਈਫ ਨਾਰਮਲ ਚੱਲਦੀ ਹੈ। ਤੁਸੀਂ ਪੰਜ ਛੇ ਲੋਕਾਂ ਨੂੰ ਮਿਲਿਓ ਅੱਜ ਤੇ ਸਭ ਦੀ ਲਾਈਫ ਨਾਰਮਲ ਚੱਲ ਰਹੀ ਹੈ। ਤੇ ਇਹੀਓ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ ਜਨਤਾ ਤੱਕ। ਤੁਸੀਂ ਇਹ ਪਹੁੰਚਾਓ ਆਪਣੇ ਚੈਨਲ ਦੇ ਦੁਆਰਾ। So thank you very much for being with us.
sir, ਇੱਥੇ Precaution ਕੀ ਕੀ ਲੈਣੇ ਪੈਂਦੇ ਆ?
ਟ੍ਰਾਂਸਪਲਾਂਟ ਦੇ ਬਾਅਦ ਜੀ ਇਸ ਤਰ੍ਹਾਂ ਹੈ ਕਿ ਪਹਿਲੇ ਤਿੰਨ ਮਹੀਨੇ ਥੋੜੇ ਕ੍ਰਿਟੀਕਲ ਹੁੰਦੇ ਆ, ਉਹਦੇ 'ਚ ਇਨਫੈਕਸ਼ਨ ਦਾ ਰਿਸਕ ਹੁੰਦਾ ਹੈ ਤੇ ਉਹ ਥੋੜਾ ਜਿਹਾ ਪ੍ਰੋਟੈਕਟਿਡ ਐਟਮੋਸਫੇਅਰ 'ਚ ਰਹਿਣਾ ਹੁੰਦਾ ਹੈ। ਇਹ ਨਹੀਂ ਹੈ ਕਿ ਆਈਸੀਯੂ ਬਣਾਉਣਾ ਹੈ ਘਰ 'ਚ, ਨਾਰਮਲ ਘਰ ਤੁਸੀਂ ਰਹਿ ਸਕਦੇ ਹੋ, ਲੇਕਿਨ ਬਹੁਤ ਜ਼ਿਆਦਾ ਜਿਹੜਾ ਜਿਹਨੂੰ ਇਨਫੈਕਸ਼ਨ ਹੈ, ਧੂਲ ਮਿੱਟੀ 'ਚ ਨਹੀਂ ਜਾਣਾ। ਜੇ ਕੋਈ ਇਨਫੈਕਸ਼ਨ ਹੈ, ਖਾਂਸੀ ਜ਼ੁਕਾਮ ਹੈ, ਉਹਦੇ ਨਾਲ ਕੰਟੈਕਟ ਨਹੀਂ ਹੋਣਾ ਚਾਹੀਦਾ ਤੇ ਘਰ ਦੀ, ਕੱਪੜਿਆਂ ਦੀ ਪਰਸਨਲ ਸਫਾਈ ਚਾਹੀਦੀ ਹੈ, ਪਾਣੀ ਦੀ, ਖਾਣੇ ਦੀ, ਤੇ ਇਹ ਪ੍ਰੀਕਾਸ਼ਨ ਜ਼ਿਆਦਾ ਇੰਪੋਰਟੈਂਟ ਨੇ ਫਰਸਟ ਟੂ ਥ੍ਰੀ ਮੰਥਸ 'ਚ।
ਤੇ ਇੱਥੇ
ਉਹਦੇ ਬਾਅਦ ਬੰਦਾ ਨਾਰਮਲ ਕਮਿਊਨਿਟੀ ਜਾ ਸਕਦਾ ਹੈ, ਨਾਰਮਲ ਲਾਈਫ ਲੀਡ ਕਰ ਸਕਦਾ ਹੈ। ਕੋਈ ਸਾਡੇ ਡਾਕਟਰ ਨੇ, ਸਰਜਨ ਨੇ, ਕੋਈ ਲਾਇਰ ਨੇ, ਕੋਈ ਪੁਲਿਸ ਅਫਸਰ ਨੇ, ਸਾਰੇ ਲੋਕ ਆਪਣਾ ਕੰਮ ਕਰਦੇ ਟ੍ਰਾਂਸਪਲਾਂਟ ਕਰਾ ਕੇ।
ਸਰ, ਇੱਥੇ ਮਾਸਕ ਲਗਾਉਣਾ ਜ਼ਰੂਰੀ ਹੈ?
ਉਹ ਅਸੀਂ ਮਾਸਕ ਨੂੰ ਖਾਲੀ ਫਰਸਟ ਫਿਫਟੀਨ ਡੇਜ਼ ਜਿਹੜੇ ਹਸਪੀਟਲ 'ਚ ਹੁੰਦੇ, ਉਹਦੇ 'ਚ ਇਨਸਿਸਟ ਕਰਨੇ ਆ, ਉਹਦੇ ਬਾਅਦ ਜ਼ਰੂਰੀ ਨਹੀਂ ਹੈ।
ਸਰ, ਪੈਕੇਜ ਕਿੰਨਾ ਫਿਰ ਹੁੰਦਾ?
ਪੈਕੇਜ, ਸੋ ਲਿਵਰ ਟ੍ਰਾਂਸਪਲਾਂਟ ਦਾ ਕਾਸਟ ਹੈ ਕੋਈ ਬਾਈ ਕੁ ਲੱਖ ਹੈਗਾ ਅਡਲਟਸ ਦੇ ਵਿੱਚ ਤੇ ਉੱਨੀ ਲੱਖ ਹੈਗਾ ਬੱਚਿਆਂ ਵਾਸਤੇ।
ਡਾਕਟਰ ਸਾਹਿਬ, ਸਿੰਪਟਮਸ ਕੀ ਹੈ ਜੀ ਇਹਦੇ ਲਿਵਰ ਡਿਜ਼ੀਜ਼ ਦੇ?
ਲਿਵਰ ਦੇ ਵਿੱਚ ਨਾ ਬਹੁਤ ਰਿਜ਼ਰਵ ਹੁੰਦਾ ਹੈ ਤੇ ਰਿਜ਼ਰਵ ਦਾ ਮਤਲਬ ਹੈ ਕਿ ਜਦੋਂ ਪੰਜਾਹ ਪਰਸੈਂਟ, ਚਾਲੀ ਪਰਸੈਂਟ ਲਿਵਰ ਡੈਮੇਜ ਹੋ ਜਾਂਦਾ ਹੈ ਤੇ ਪਤਾ ਵੀ ਨਹੀਂ ਚੱਲਦਾ ਕਿਸੇ ਨੂੰ, unless you test for another reason. ਕੋਈ ਕੋਈ ਪੇਟ ਦਰਦ ਹੋਈ, ਕੋਈ ਹੋਰ ਕਾਰਨ ਨਾਲ ਤੁਸੀਂ ਅਲਟਰਾਸਾਊਂਡ ਕੀਤਾ, ਉਹਦੇ ਵਿੱਚ ਲਿਵਰ ਡਿਜ਼ੀਜ਼ ਪਤਾ ਚੱਲ ਜਾਂਦੀ ਹੈ, ਲੇਕਿਨ ਅਰਲੀ ਸਟੇਜ ਵਿੱਚ ਅਦਰਵਾਈਜ਼ ਪਤਾ ਨਹੀਂ ਚੱਲਦੀ, and many of the patients here will tell you that. So late stages ਦੇ ਵਿੱਚ ਜੌਂਡਿਸ ਹੋ ਜਾਂਦਾ ਹੈ, ਮਤਲਬ ਅੱਖਾਂ ਦਾ ਪੀਲਾਪਨ ਆ ਜਾਂਦਾ ਹੈ, ਟਾਇਰਡਨੈਸ ਆਉਂਦੀ ਹੈ, ਅਨੀਮੀਆ ਆਉਂਦਾ ਹੈ, ਫਟੀਗ ਆਉਂਦਾ ਹੈ, ਲੱਤਾਂ 'ਚ ਸੁਜਨ ਆ ਸਕਦੀ ਹੈ, ਪੇਟ 'ਚ ਸੁਜਨ ਆ ਸਕਦੀ ਹੈ, ਪਾਣੀ ਇਕੱਠਾ ਹੋ ਜਾਂਦਾ ਹੈ ਸਰੀਰ ਦੇ ਵਿੱਚ। ਤੇ ਫਿਰ ਹੋਰ ਲੇਟ ਸਟੇਜ ਹੋ ਜਾਏ ਤੇ ਉਲਟੀ ਦੇ ਵਿੱਚ ਤੇ ਮੋਸ਼ਨ ਦੇ ਵਿੱਚ ਬਲੱਡ ਆ ਸਕਦਾ ਹੈ, ਬਲੀਡਿੰਗ ਹੋ ਜਾਂਦੀ ਹੈ ਤੇ ਦਿਮਾਗ ਦੇ ਵਿੱਚ ਲਿਵਰ ਫੇਲਿਅਰ ਦਾ ਇਫੈਕਟ ਹੋ ਸਕਦਾ ਹੈ, ਕਿਉਂਕਿ ਲਿਵਰ ਜਿਹੜੀ ਡੀਟੌਕਸੀਫਾਈ ਕਰਦਾ ਉਹ ਕਰ ਨਹੀਂ ਪਾਉਂਦਾ ਤੇ ਉਹ ਟੌਕਸਿਨ ਸਾਰੇ ਬ੍ਰੇਨ 'ਚ ਪਹੁੰਚ ਜਾਂਦੇ ਆ ਤੇ ਉਹਦੇ ਨਾਲ ਡਰਾਊਜ਼ੀਨੈਸ, ਕਨਫਿਊਜ਼ਨ, ਕੋਮਾ ਹੋ ਸਕਦਾ ਹੈ। ਇਹ ਸਾਰੇ ਸਿੰਪਟਮਸ ਹੁੰਦੇ ਨੇ, but these are pretty late, these are not early.
Doctor ਸਾਹਿਬ, ਪੰਜਾਬ ਦੇ ਵਿੱਚ ਅਲਕੋਹਲ ਦੀ ਕੰਜ਼ੰਪਸ਼ਨ ਬਹੁਤ ਜ਼ਿਆਦਾ ਤੇ ਉੱਥੇ ਕੇਸ ਜ਼ਿਆਦਾ ਨੇ ਲਿਵਰ ਫੇਲੀਅਰ ਦੇ।
ਜੀ, ਤੁਸੀਂ ਠੀਕ ਕਹਿ ਰਹੇ ਹੋ ਜੀ ਕਿ ਜਿੱਥੇ ਵੀ ਐਲਕੋਹਲ ਦੀ ਕੰਜ਼ੰਪਸ਼ਨ ਕੰਜ਼ੰਪਸ਼ਨ ਜ਼ਿਆਦਾ ਹੁੰਦੀ ਹੈ, ਉੱਥੇ ਲਿਵਰ ਡਿਜ਼ੀਜ਼ ਦੇ ਕੇਸ ਜ਼ਿਆਦਾ ਹੁੰਦੇ ਹੈ। ਤੇ ਅਸੀਂ ਆਹ ਵੀ ਦੇਖ ਰਹੇ ਹਾਂ ਕਿ ਯੰਗਰ ਜਨਰੇਸ਼ਨ 'ਚ ਹੁਣ ਬਹੁਤ ਸਾਰੇ ਲਿਵਰ ਡਿਜ਼ੀਜ਼ਸ ਦਾ ਕੇਸ ਆ ਰਹੇ ਨੇ because of alcohol. I mean, people as young as twenty-five, twenty-seven years old are actually getting alcoholic liver disease. ਬੰਦਾ ਸੋਚੇ ਵੀ ਇੰਨੀ ਯੰਗ ਏਜ ਕਿਸ ਤਰ੍ਹਾਂ ਹੋ ਗਿਆ, ਤੇ ਉਹ ਬੱਚੇ ਪੰਦਰਾਂ, ਸੋਲਾਂ, ਸਤਾਰਾਂ ਸਾਲ ਦੀ ਉਮਰ ਤੇ ਪੀਣਾ ਸ਼ੁਰੂ ਕਰ ਦਿੰਦੇ ਆ ਤੇ They do something called alcohol binging. ਮਤਲਬ ਵੀਕਐਂਡਸ ਤੇ ਲੋਕ ਬਹੁਤ ਸਾਰੀ ਐਲਕੋਹਲ ਪੀ ਜਾਂਦੇ ਅਨਕੰਟਰੋਲਡ, ਉਹਨੂੰ ਬਿੰਜ ਕਹਿੰਦੇ ਆ। ਸੋ ਬਿੰਜ, ਜਿਹੜਾ ਬਿੰਜ ਐਲਕੋਹਲ ਹੁੰਦਾ ਹੈ, ਉਹ ਭਾਵੇਂ ਬੰਦਾ ਲੌਂਗ ਟਰਮ ਡਰਿੰਕਰ ਨਾ ਵੀ ਹੋਵੇ, ਬਿੰਜ ਡਰਿੰਕਿੰਗ ਨਾਲ you can actually have liver failure just with three four episodes of binge drinking. ਮਤਲਬ ਤੁਸੀਂ ਚਾਰ ਛੇ ਹਫ਼ਤੇ ਬਿੰਜ ਡਰਿੰਕਿੰਗ ਕੀਤੀ ਹੈ, ਤੁਹਾਡਾ ਲਿਵਰ ਫੇਲ ਹੋ ਸਕਦਾ ਹੈ, ਈਵਨ ਦੋ ਕਿ ਤੁਸੀਂ ਯੰਗ ਹੋ, ਤੁਸੀਂ ਲੌਂਗ ਟਰਮ ਡਰਿੰਕ ਨਹੀਂ ਕਰਦੇ। ਤਾਂ ਆਹ ਚੀਜ਼ਾਂ ਪਤਾ ਹੋਣੀ ਚਾਹੀਦੀਆਂ ਪਬਲਿਕ ਨੂੰ। ਤੇ ਡਰਿੰਕਿੰਗ should, ਦੇਖੀਏ, ਦੇਖੋ, ਡਰਿੰਕਿੰਗ ਜਿਹੜੀ ਹੈਗੀ ਹੈ ਨਾ, ਉਹ ਡਾਕਟਰ ਕੋਈ ਵੀ ਅਮਾਉਂਟ ਆਫ ਐਲਕੋਹਲ ਰਿਕਮੈਂਡ ਨਹੀਂ ਕਰਦਾ, ਮੈਂ ਵੀ ਨਹੀਂ ਕਰਦਾ। ਕੋਈ ਪੁੱਛਦਾ ਜੀ ਕਿੰਨਾ ਹੁੰਦਾ ਸੇਫ ਐਲਕੋਹਲ, ਕਿੰਨਾ ਲੈ ਸਕਦਾ ਬੰਦਾ? Answer is zero. Safe is zero. ਜੇ ਜ਼ਰੂਰ ਲੈਣੀ ਹੈ ਤੇ ਬੰਦਾ ਕਹਿੰਦਾ ਜੀ ਤੁਸੀਂ ਹਫਤੇ 'ਚ ਸੱਤ ਅੱਠ unit for men and five to six units for women, ਇਹ ਸੇਫ ਮੰਨਿਆ ਜਾਂਦਾ ਹੈ। ਯੂਨਿਟ ਹੁੰਦਾ ਹੈ thirty milliliters of whisky or any hard liquor, a, gla- a glass of wine, a mug of beer, ਇਹ ਯੂਨਿਟ ਹੁੰਦਾ ਹੈ। ਤੇ ਇਹੋ ਜਿਹੇ ਸੱਤ ਅੱਠ ਯੂਨਿਟ ਤੋਂ ਜ਼ਿਆਦਾ ਡੈਫੀਨਿਟਲੀ ਨਹੀਂ ਪੀਣੇ ਚਾਹੀਦੀ ਹੈ ਪਰ ਵੀਕ।
ਠੀਕ ਹੈ ਸਰ, ਰਿਜੈਕਸ਼ਨ ਰੇਟ ਕੀ ਹੈ?
So rejection rate, ma'am, fortunately liver transplant ਦੇ ਵਿੱਚ ਰਿਜੈਕਸ਼ਨ ਰੇਟ ਬਹੁਤ ਹੀ ਲੋ ਹੈ। ਸੋ ਰਿਜੈਕਸ਼ਨ ਜਿਹੜਾ ਆਮ ਲੇ ਪਰਸਨ ਸਮਝਦਾ ਹੈ ਕਿ ਜੀ ਰਿਜੈਕਸ਼ਨ ਮਤਲਬ ਲਿਵਰ ਖਤਮ ਹੋ ਗਿਆ, ਹੁਣ ਟ੍ਰਾਂਸਪਲਾਂਟ ਫੇਲ ਹੋ ਗਿਆ, ਉਸ ਤਰ੍ਹਾਂ ਨਹੀਂ ਹੁੰਦਾ। Rejection is a clinical condition ਜਿਹਦੇ ਚ ਪੇਸ਼ੈਂਟ ਦਾ ਤੇ ਜਿਹੜਾ ਡੋਨਰ ਲਿਵਰ ਦਾ ਇਮਿਊਨੋਲੋਜੀਕਲ ਰਿਐਕਸ਼ਨ ਹੁੰਦਾ ਹੈ। Most of the rejection is treatable. ਕੋਈ ਪੰਦਰਾਂ ਵੀਹ ਪਰਸੈਂਟ ਲਿਵਰ ਟ੍ਰਾਂਸਪਲਾਂਟ ਪੇਸ਼ੈਂਟਸ ਨੂੰ ਰਿਜੈਕਸ਼ਨ ਹੁੰਦੀ ਹੈ ਜਿਹੜੀ ਟ੍ਰੀਟੇਬਲ ਹੈ, ਉਹ ਫਿਰ ਸਟੀਰੋਇਡਸ ਨਾਲ ਤੇ ਹੋਰ ਦਵਾਈਆਂ ਨਾਲ ਠੀਕ ਹੋ ਜਾਂਦੀ ਹੈ। ਤੇ uncontrolled, untreated or non responsive rejection is only one to two percent. ਜਿਹਦੇ ਨਾਲ ਲਿਵਰ ਫੇਲ ਹੋ ਗਿਆ, ਉਹ is only one to two percent. Remaining twenty percent is treatable.
ਤੁਸੀਂ ਕੁਝ ਕਹਿਣਾ ਸੀ?
ਦੀ ਹੈ। ਤੇ ਜਿਹੜਾ ਕਾਮਨੈਸਟ ਰੀਜ਼ਨ ਹੈ ਬੱਚਿਆਂ ਦੇ ਲਿਵਰ ਡਿਜ਼ੀਜ਼ ਦਾ, ਉਹਨੂੰ ਕਹਿੰਦੇ ਬਿਲੀਅਰੀ ਅਟਰੀਜ਼ੀਆ। ਸੋ ਬਿਲੀਅਰੀ ਅਟਰੀਜ਼ੀਆ ਦਾ ਮਤਲਬ ਹੈ ਕਿ ਜਿਹੜਾ ਲਿਵਰ ਹੁੰਦਾ ਸਾਡਾ, ਉਹਦੇ 'ਚ ਬਾਈਲ ਚੈਨਲਸ ਹੁੰਦੇ ਆ। It's like a tree, ਤੇ ਪੇੜ ਜਿਹਾ ਹੁੰਦਾ ਹੈ, ਉਹਦੇ ਬ੍ਰਾਂਚਸ ਦੇ ਵਿੱਚ ਬਾਈਲ ਸਿਕਰੀਟ ਹੋ ਕੇ ਇੱਕ ਮੇਨ ਸ਼ਾਖਾ ਜਿਹੜੀ ਹੁੰਦੀ ਹੈ, ਉਹਨੂੰ ਕਹਿੰਦੇ ਬਾਈਲ ਡਕਟ। ਉਹਦੇ 'ਚ ਆਉਂਦਾ ਹੈ, ਫਿਰ ਉਹ ਬਾਈਲ ਡਕਟ ਆਂਤ 'ਚ ਡਰੇਨ ਕਰਦਾ ਹੈ, ਉਹਦੇ ਨਾਲ ਡਾਈਜੈਸ਼ਨ ਹੁੰਦੀ ਹੈ। ਸੋ ਉਹ ਬਾਈਲ ਦੇ ਜਿਹੜੇ ਚੈਨਲਸ ਨੇ, ਉਹ ਜਿਹੜਾ ਟਰੀ ਹੈ, ਉਹ ਡਿਫਾਰਮਡ ਹੁੰਦਾ ਹੈ, ਖਰਾਬ ਹੁੰਦਾ ਹੈ ਬੱਚਿਆਂ 'ਚ। ਇਹ ਜਿਹੜੇ ਬਿਲਰੀ ਅਟਰੀਜ਼ੀਆ ਵਾਲੇ ਬੱਚੇ ਹੁੰਦੇ ਆ, ਇਹਨਾਂ 'ਚੋਂ ਬਿਲਰੀ ਟਰੀ ਖਰਾਬ ਹੈ, ਉਹਦੇ ਨਾਲ ਫਿਰ ਉਹ ਬਾਈਲ ਸਿਕਰੀਟ ਨਹੀਂ ਹੁੰਦੀ, ਲਿਵਰ 'ਚ ਇਕੱਠੀ ਹੋ ਜਾਂਦੀ ਹੈ, ਲਿਵਰ ਨੂੰ ਡੈਮੇਜ ਕਰਦੀ ਹੈ ਤੇ ਉਹ ਸਿਰੋਸਿਸ ਹੋ ਜਾਂਦਾ ਹੈ। Cirrhosis means scarring of the liver. ਉਹ ਕਿਸੇ ਵੀ ਕਾਰਨ ਨਾਲ ਹੋ ਸਕਦਾ ਹੈ, ਅਡਲਟਸ 'ਚ ਵੀ, ਬੱਚਿਆਂ 'ਚ ਵੀ। ਸੋ ਐਨੀਵੇ, ਬੱਚਿਆਂ 'ਚ ਲਿਵਰ ਫੇਲਿਅਰ ਬਿਲਰੀ ਅਟਰੀਜ਼ੀਆ ਕਰਕੇ ਹੁੰਦਾ ਹੈ ਸੱਠ ਪਰਸੈਂਟ। ਰਿਮੇਨਿੰਗ ਚਾਲੀ ਪਰਸੈਂਟ ਜਿਹੜਾ ਲਿਵਰ ਫੇਲਿਅਰ ਬੱਚਿਆਂ 'ਚ ਹੁੰਦਾ ਹੈ, ਛੋਟੇ ਬੱਚਿਆਂ 'ਚ, ਲੈਸ ਦੈਨ ਥ੍ਰੀ ਇਅਰਸ, ਉਹ ਮੈਟਾਬੋਲਿਕ ਕੰਡੀਸ਼ਨਸ ਕਰਕੇ ਹੁੰਦਾ ਹੈ, ਜਿਹਦੇ 'ਚ ਲਿਵਰ 'ਚ ਇੱਕ ਪਾਰਟਿਕੂਲਰ ਐਂਜ਼ਾਈਮ ਨਹੀਂ ਬਣਦੀ, ਲਿਵਰ 'ਚ ਕੋਈ ਐਂਜ਼ਾਈਮ ਦਾ ਡਿਫੈਕਟ ਹੈ ਤੇ ਉਹਦੇ ਨਾਲ ਫਿਰ ਟੌਕਸਿਕ ਮੈਟਾਬੋਲਾਈਟਸ ਅਕਿਊਮੂਲੇਟ ਹੋ ਜਾਂਦੇ ਆ ਤੇ ਉਹ ਲਿਵਰ ਨੂੰ, ਬਾਕੀ ਆਰਗਨਸ ਨੂੰ ਖਰਾਬ ਕਰਦੇ ਆ।